ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਹਲਕਾ ਪੂਰਬੀ ਵਾਰਡ ਨੰਬਰ ਛੇ ਦੇ ਵਿੱਚ ਪਹੁੰਚੇ ਹਾਂ, ਪਿੰਡ ਗਹਿਲੇਵਾਲ, ਜਿੱਥੇ ਸਰਕਾਰੀ ਸਕੂਲ ਦੇ ਵਿੱਚ ਅੱਜ ਗੁਰਜੀਤ ਸਿੰਘ ਬਿੱਟੂ ਜੀ ਵੱਲੋਂ ਔਰ ਆਮ ਆਦਮੀ ਪਾਰਟੀ ਦੇ ਧਰਮਿੰਦਰ ਸਿੰਘ ਫੌਜੀ ਜੀ ਔਰ ਮਹਿੰਦਰ ਸਿੰਘ ਭੱਟੀ ਜੀ ਔਰ ਸਰਦਾਰ ਦਿਲਜੀਤ ਸਿੰਘ ਭੋਲਾ ਗਰੇਵਾਲ ਜੀ ਦੀ ਸਮੁੱਚੀ ਟੀਮ ਵੱਲੋਂ ਛੋਟੇ ਬੱਚਿਆਂ ਨੂੰ ਅੱਜ ਕੋਟੀਆਂ, ਸਵੈਟਰ ਔਰ ਬੂਟ ਵੰਡੇ ਜਾਣੇ ਆ ਤੇ ਉਹਨਾਂ ਵਾਸਤੇ ਲੰਗਰ ਦਾ ਆਯੋਜਨ ਵੀ ਨਵੇਂ ਸਾਲ ਦੇ ਮੁੱਖ ਤੌਰ ਤੇ ਕੀਤਾ ਗਿਆ ਵਾ।
ਤਸਵੀਰਾਂ ਵਿੱਚ ਪਿੰਡ ਗਹਿਲੇਵਾਲ ਦੀ ਤਸਵੀਰ ਜਿਹੜੀ ਸਰਕਾਰ
ਤੇ ਉਸ ਤੋਂ ਪਹਿਲਾਂ ਕੈਮਰਾ ਸਰਕਾਰੀ ਪ੍ਰਾਇਮਰੀ ਸਕੂਲ ਦੀ ਦਿਖਾਈ ਜਾਵੇ ਤੇ ਉਸ ਤੋਂ ਬਾਅਦ ਦੇਖ ਸਕਦੇ ਹਾਂ ਕਿ ਇੱਥੋਂ ਦੇ ਜਿਹੜੇ ਪ੍ਰਿੰਸੀਪਲ ਨੇ ਤੇ ਆਪਣੇ ਸਰਕਾਰੀ ਸਕੂਲ ਦੇ ਵਿੱਚ ਕੀਤਾ ਗਿਆ, ਜਿਹਦੇ ਨਾਲ ਹਰਿਆਲੀ ਭਰਿਆ ਸਕੂਲ ਬਣਿਆ ਰਵੇ ਤੇ ਵਾਤਾਵਰਨ ਬਹੁਤ ਵਧੀਆ ਤੇ ਸ਼ੁੱਧ ਤਰੀਕੇ ਦੇ ਨਾਲ ਜਿਹੜਾ ਸਾਹਮਣੇ ਆਉਂਦਾ ਤੇ ਬੱਚਿਆਂ ਨੂੰ ਵੀ ਵਧੀਆ ਪ੍ਰੇਰਿਤ ਇੱਥੋਂ ਮਿਲਦੀ ਆ ਫੁਲਵਾੜੀ ਤੋਂ ਤੇ ਬੂਟਿਆਂ ਤੋਂ।
ਵਧੀਆ ਉਪਰਾਲਾ ਇੱਕ ਬੂਟਿਆਂ ਨੂੰ ਲਾ ਕੇ ਪਿੰਡ ਦੇ ਵਿੱਚ ਉਹਨਾਂ ਵੱਲੋਂ
ਆ ਬੱਚੇ ਦੇਖ ਸਕਦੇ ਆ।
ਗਰੇਵਾਲ ਸਾਹਿਬ, ਨਵਾਂ ਸਾਲ ਦਾ ਮੌਕਾ ਹੈਗਾ ਤੇ ਗਹਿਲੇਵਾਲ ਪਿੰਡ ਸਰਕਾਰੀ ਸਕੂਲ 'ਚ ਪਹੁੰਚੇ ਹੋ, ਬੱਚਿਆਂ ਨੂੰ ਸਵੈਟਰ ਵਗੈਰਾ ਵੰਡੇ ਗਏ ਨੇ ਤੇ ਹੋਰ ਵੀ।
ਅੱਜ ਨਵਾਂ ਸਾਲ ਦੋ ਹਜ਼ਾਰ ਚੌਵੀ ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਨਵਾਂ ਸਾਲ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਭਰਿਆ ਨਵਾਂ ਸਾਲ ਹੋਵੇ। ਤੇ ਅੱਜ ਮੈਂ ਦੱਸਣਾ ਚਾਹੁੰਦਾ ਵੀ ਵਿਧਾਨ ਸਭਾ ਹਲਕਾ ਪੂਰਬੀ ਦੇ ਵਾਰਡ ਨੰਬਰ ਛੇ ਪਿੰਡ ਗਹਿਲੇਵਾਲ ਵਿਖੇ ਸਰਕਾਰੀ ਸਕੂਲ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਸਾਡੇ ਸਾਬਕਾ ਸਰਪੰਚ ਬਿੱਟੂ ਜੀ ਗਹਿਲੇਵਾਲ ਤੋਂ, ਸਾਰੇ ਨੇ ਇਕੱਠੇ ਹੋ ਕੇ ਸਾਰੀ ਟੀਮ ਨੇ ਅੱਜ ਸਕੂਲ ਦੇ ਬੱਚਿਆਂ ਨੂੰ ਔਰ ਜ- ਜਰਸੀਆਂ ਔਰ ਬੂਟ ਦਿੱਤੇ ਨੇ, ਕਿਉਂਕਿ ਸਰਦੀ ਬਹੁਤ ਪੈ ਰਹੀ ਆ। ਇਹਦੇ ਕਰਕੇ ਸਾਰੇ ਸਮਾਜ ਸੇਵੀ ਅੱਜ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਔਰ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ ਤੇ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤਾਂ ਕਿ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ, ਲੋੜਵੰਦਾਂ ਦੀ ਮਦਦ ਕਰਦੇ ਰਹਿਣ। ਅੱਜ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਔਰ ਆਮ ਆਦਮੀ ਪਾਰਟੀ ਸਰਕਾਰ ਦਾ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਜੀ ਅੱਜ ਪੰਜਾਬ ਲਈ ਰੰਗਲਾ ਪੰਜਾਬ ਬਣਾਉਣ ਨੂੰ ਅੱਜ ਤਤਪਰ ਨੇ, ਲੱਗੇ ਹੋਏ ਨੇ, ਜਿਹਦੇ ਵਿੱਚ ਅੱਜ ਸਕੂਲਾਂ ਦਾ ਨੁਹਾਰ ਬਦਲੀ ਜਾ ਰਹੀ ਹੈ। ਅੱਜ ਪੰਜ- ਪੰਜਾਬ ਦੇ ਹਰ ਸਕੂਲ ਦੇ ਵਿੱਚ, ਵਿਧਾਨ ਸਭਾ ਹਲਕਾ ਪੂਰਬੀ ਦੇ ਹਰ ਸਕੂਲ ਦੇ ਵਿੱਚ ਅੱਜ ਕੰਮ ਚੱਲ ਰਿਹਾ, ਚਾਰ ਦੀਵਾਰੀਆਂ ਬਣ ਰਹੀਆਂ, ਵਾਸ਼ਰੂਮ ਬਣ ਰਹੇ ਨੇ, ਕਮਰੇ ਬਣ ਰਹੇ ਨੇ ਔਰ ਇਸੇ ਤਰ੍ਹਾਂ ਹੀ ਹਸਪਤਾਲਾਂ ਦੇ ਕੰਮ ਚੱਲ ਰਹੇ ਨੇ, ਆਮ ਆਦਮੀ ਕਲੀਨਿਕਾਂ ਬਣ ਰਹੀਆਂ ਨੇ। ਤੇ ਉਹ ਕਿਉਂਕਿ ਅ, ਸਾਡਾ ਇੱਕੋ ਹੀ ਮਕਸਦ ਆ, ਆਮ ਆਦਮੀ ਪਾਰਟੀ ਸਰਕਾਰ ਦਾ ਇੱਕੋ ਹੀ ਮਕਸਦ ਆ ਵੀ ਸਾਡੇ ਜਿਹੜਾ ਪੰਜਾਬ ਸਿਹਤਯਾਬ ਹੋਊਗਾ ਤੇ ਸਾਡੇ ਬੱਚੇ ਸਿਹਤਯਾਬ ਹੋਣਗੇ, ਉਹਨਾਂ ਨੂੰ ਦਵਾਈ ਮਿਲ ਕੇ ਵਧੀਆ ਮਿਲੂਗੀ, ਸਾਫ਼ ਸੁਥਰੀ ਮਿਲੂਗੀ ਤੇ ਉਹ ਪੜ੍ਹੇ ਲਿਖੇ ਹੋਣਗੇ, ਤਾਂ ਹੀ ਉਹਨਾਂ ਦੇ ਪਰਿਵਾਰ ਤਰੱਕੀ ਕਰ ਸਕਣਗੇ, ਤਾਂ ਹੀ ਸਾਡਾ ਅ, ਪੰਜਾਬ ਤਰੱਕੀ ਕਰ ਸਕੂ, ਤਾਂ ਹੀ ਪ- ਸਾਡਾ ਪੰਜਾਬ ਖੁਸ਼ਹਾਲ ਬਣ ਸਕੂਗਾ। ਉਹਦੇ ਵਾਸਤੇ ਅੱਜ ਸਾਰੇ ਲੱਗੇ ਹੋਏ ਨੇ ਇਕੱਠੇ।
ਆਮ ਆਦਮੀ ਪਾਰਟੀ ਵੱਲੋਂ ਸਮਾਰਟ ਸਕੂਲ ਦੀ ਗੱਲ ਕੀਤੀ ਗਈ ਸੀਗੀ, ਸਮਾਰਟ ਸਕੂਲ ਕਿਸ ਤਰ੍ਹਾਂ ਤੁਸੀਂ ਦੇਖਦੇ ਆ? ਬਿਲਡਿੰਗ ਹਾਲੇ ਤੱਕ ਬਣ ਚੁੱਕੀ ਹੈ ਤੇ ਭਾਰਤ ਦੀ ਤੇ ਹੋਰ ਬਹੁਤ ਦੋ ਤਿੰਨ ਕੰਮ ਹੋਣੇ ਵਾਲੇ ਆ। ਪ੍ਰਿੰਸੀਪਲ ਸਾਹਿਬ ਨੇ ਕਿਹਾ ਵਾ ਵੀ ਸਾਡੀ ਜਲਦੀ ਤੋਂ ਜਲਦੀ ਮੰਗਾਂ ਪੂਰੀਆਂ ਕਰਾਓ।
ਸਾਰੀਆਂ ਸਾਰੀਆਂ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਚੁਹੱਤਰ ਸਾਲ ਦਾ ਸਿਸਟਮ ਖਰਾਬ ਹੋਇਆ, ਚੁਹੱਤਰ ਸਾਲ ਦੇ ਵਿੱਚ ਕਿਸੇ ਨੇ ਮਤਲਬ ਕਿ ਸਕੂਲ ਦਾ ਨਾਮ ਨਹੀਂ ਲਿਆ, ਕਿਸੇ ਨੇ ਮਤਲਬ ਕਿ ਹਸਪੀਟਲ ਦਾ ਨਾਮ ਨਹੀਂ ਲਿਆ, ਕਿਸੇ ਦੀ ਦਵਾਈ ਦਾ ਪ੍ਰਬੰਧ ਨਹੀਂ, ਕਿਸੇ ਦੇ ਕਿਤੇ ਕਿਸੇ ਦੀ ਪੜ੍ਹਾਈ ਦਾ ਪ੍ਰਬੰਧ ਨਹੀਂ ਕੀਤਾ। ਤੇ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਮਿਸ਼ਨ ਆ, ਦਵਾਈ ਤੇ ਪੜ੍ਹਾਈ, ਔਰ ਲੋਕਾਂ ਨੂੰ ਸਿਹਤਯਾਬ ਕਰਨਾ, ਲੋਕਾਂ ਨੂੰ ਪੜ੍ਹਾਉਣਾ। ਤੇ ਉਹਦੇ ਵਾਸਤੇ ਅੱਜ ਪੂਰੇ ਪੰਜਾਬ ਦੇ ਵਿੱਚ ਤਾਂ ਲੱਗੇ ਨੇ। ਸਾਡੇ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਹਰ ਮਤਲਬ ਕਿ ਜਿਹੜਾ ਸਕੂਲ ਆ, ਜਿੰਨੇ ਸਰਕਾਰੀ ਸਕੂਲ ਨੇ, ਸਾਰੇ ਸਕੂਲਾਂ 'ਚ ਅੱਜ ਕੰਮ ਚੱਲ ਰਹੇ ਨੇ। ਚਾਰ ਦੀਵਾਰੀਆਂ ਦੇ ਕੰਮ ਚੱਲ ਰਹੇ ਨੇ, ਵਾਸ਼ਰੂਮ ਦੇ ਕੰਮ ਚੱਲ ਰਹੇ ਨੇ ਤੇ ਨਵੇਂ ਕਮਰੇ ਬਣ ਰਹੇ ਨੇ। ਉਸ ਤੋਂ ਇਲਾਵਾ ਇੱਕ ਜਿਹੜਾ ਵਰਧਮਾਨ ਦੀ ਬੈਕ ਸਾਈਡ ਤੇ ਮਤਲਬ ਕਿ ਸਕੂਲ ਸਮਝੋ ਬਣ ਕੇ ਤਿਆਰ ਆ, ਥੋੜ੍ਹਾ ਕੰਮ ਰਹਿ ਗਿਆ, ਸਕੂਲ ਆਫ ਐਮੀਨੈਂਸ ਜਿਹੜਾ ਬਣਾਇਆ ਵਾ ਵਿਧਾਨ ਸਭਾ ਹਲਕਾ ਪੂਰਬੀ ਦਾ, ਉਹ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਉਹ ਜਲਦੀ ਉਹਦਾ ਮਤਲਬ ਕਿ ਕੰਮ ਜਦੋਂ ਪੂਰਾ ਹੋ ਗਿਆ ਤੇ ਉਦਘਾਟਨ ਕਰਨ ਆ ਰਹੇ ਨੇ। ਤੇ ਉਸ ਤੋਂ ਇਲਾਵਾ ਇੱਕ ਟਿੱਬਾ ਰੋਡ ਦੇ ਉੱਤੇ ਜਿਹੜੀ ਬਿਲਡਿੰਗ ਬਣ ਰਹੀ ਹੈ, ਉਹ ਵੀ ਤਕਰੀਬਨ ਮਾਰਚ ਤੱਕ ਅਸੀਂ ਬਿਲਕੁਲ ਤਿਆਰ ਕਰਕੇ ਉੱਥੇ ਵੀ ਬੱਚੇ ਬਲਕਿ ਬੈਠਣ ਲੱਗ ਜਾਣਗੇ, ਉਹ ਵੀ ਚਾਲੂ ਹੋ ਜਾਊਗਾ। ਉਸ ਤੋਂ ਇਲਾਵਾ ਰਾਹੋਂ ਰੋਡ ਦੇ ਉੱਤੇ, ਸੌਰੀ ਤਾਜਪੁਰ ਰੋਡ ਤੇ, ਉੱਥੇ ਵੀ ਇੱਕ ਬਿਲਡਿੰਗ ਚਾਲੂ ਹੋ ਗਈ ਹੈ, ਚਾਰ ਦੀਵਾਰੀ ਬਣ ਰਹੀ ਆ ਤੇ ਕਮਰੇ ਬਣ ਰਹੇ ਨੇ। ਉਹ ਦੋ ਹਜ਼ਾਰ ਪੱਚੀ ਦੇ ਵਿੱਚ, ਇਸ ਵਾਰੀ ਤਾਂ ਨਹੀਂ, ਦੋ ਹਜ਼ਾਰ ਪੱਚੀ ਦੇ ਵਿੱਚ ਉਹ ਵੀ ਸਕੂਲ ਬਣ ਕੇ ਛੇ ਕਰੋੜ ਸਕੂਲ ਬਣਨਾ, ਉਹ ਵੀ ਸਕੂਲ ਬਣ ਕੇ ਤਿਆਰ ਹੋ ਕੇ ਉੱਥੇ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਵਧੀਆ ਪੜ੍ਹਾਈ ਮਿਲੂਗੀ, ਵਧੀਆ ਮਤਲਬ ਕਿ ਬੱਚਿਆਂ ਵਾਸਤੇ ਭਵਿੱਖ ਬੱਚਿਆਂ ਦਾ ਸਵਾਰਿਆ ਜਾਊਗਾ। ਤੇ ਕੈਲਾਸ਼ ਨਗਰ ਰੋਡ ਤੇ ਜਿਹੜਾ ਸਾਡਾ ਸਕੂਲ ਆ, ਉੱਥੇ ਵੀ ਮਤਲਬ ਕਿ ਜਗ੍ਹਾ ਬਹੁਤ ਘੱਟ ਆ, ਬਿਲਡਿੰਗ ਬਹੁਤ ਛੋਟੀ ਆ ਤੇ ਬੱਚੇ ਬਹੁਤ ਜ਼ਿਆਦਾ। ਉਹਦੇ ਵਾਸਤੇ ਵੀ ਸਾਡਾ ਕੈਲਾਸ਼ ਨਗਰ ਰੋਡ ਤੇ ਵੀ ਜਿਹੜਾ ਇੱਕ ਕੰਮ ਚੱਲ ਰਿਹਾ, ਪ੍ਰੋਜੈਕਟ ਚੱਲ ਰਿਹਾ ਸਕੂਲ ਦਾ ਦੋ ਕਿੱਲੇ ਦੇ ਵਿੱਚ, ਉਹਦੀ ਕੋਈ ਦਿੱਕਤਾਂ ਸੀਗੀਆਂ, ਉਹ ਮੇਰਾ ਖਿਆਲ ਇੱਕ ਦੋ ਮਹੀਨੇ 'ਚ ਦਿੱਕਤਾਂ ਪੂਰੀਆਂ ਹੋ ਕੇ ਉਹ ਵੀ ਛੇ ਕਰੋੜ ਰੁਪਈਆ, ਉੱਥੇ ਵੀ ਛੇ ਕਰੋੜ ਰੁਪਈਆ ਲੱਗਣਾ। ਉਹ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਆਉਣ ਵਾਲੇ ਦੇ ਵਿੱਚ ਬੱਚਿਆਂ ਦੀ ਸੁਵਿਧਾ ਵਾਸਤੇ ਉਹ ਸਕੂਲ ਬਣਾ ਕੇ ਬੱਚਿਆਂ ਦਾ ਭਵਿੱਖ ਸਵਾਰਿਆ ਜਾਊਗਾ, ਕਿਉਂਕਿ ਬੱਚੇ ਸਾਡੇ ਜਿਹੜੇ ਆਉਣ ਵਾਲਾ ਸਾਡਾ ਮਤਲਬ ਕਿ ਦੇਸ਼ ਦਾ ਭਵਿੱਖ ਆ, ਸਾਡੇ ਪੰਜਾਬ ਦਾ ਭਵਿੱਖ ਆ, ਉਹਨੂੰ ਮਤਲਬ ਕਿ ਜਾਗਰੂਕ ਕਰਨਾ, ਉਹਨੂੰ ਮਤਲਬ ਕਿ ਉਸ ਕਾਬਲ ਬਣਾਉਣਾ ਤਾਂ ਕਿ ਉਹ ਆਪਣੀ ਜ਼ਿੰਦਗੀ ਵਧੀਆ ਬਤੀਤ ਕਰ ਸਕੇ, ਨਾਲ ਆਪਣੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਯੋਗਦਾਨ ਪਾ ਸਕੇ, ਉਹਦੇ ਵਾਸਤੇ ਤਿਆਰ।
ਮਾਨ ਮਾਨ ਸਾਹਿਬ ਲੁਧਿਆਣਾ ਆ ਕੇ ਗਏ ਨੇ, ਐਲਾਨ ਕੀਤੇ ਨੇ, ਰਾਹੋਂ ਰੋਡ ਦਾ ਮੁੱਦਾ ਬੜਾ ਛਿੜਿਆ ਹੋਇਆ ਤੇ ਕਿਸਾਨ ਹਜੇ ਵੀ ਉੱਥੇ ਬੈਠੇ ਆ ਜਾ ਕੇ ਲਾਡੋਵਾਲ ਟੋਲ ਪਲਾਜ਼ੇ ਤੇ।
ਰਾਹੋਂ ਰੋਡ ਸਾਡੇ ਸੀਐਮ ਸਾਹਿਬ ਦੋ ਦਿਨ ਪਹਿਲਾਂ ਹੀ ਆ ਕੇ ਨੇ, ਉਦਣ ਉਹ ਮਤਲਬ ਕਿ ਉਸ ਦਿਨ ਹੀ ਕੰਮ ਉੱਥੇ ਮਤਲਬ ਕਿ ਕਿਉਂਕਿ ਟਾਈਮ ਘੱਟ ਸੀ, ਫਿਰ ਵੀ ਉਹਨਾਂ ਉਸੇ ਟਾਈਮ ਉਹਦਾ ਐਲਾਨ ਕਰਕੇ ਕੰਮ ਚਾਲੂ ਕਰਾਤਾ। ਅੱਜ ਕੰਮ ਚੱਲ ਰਿਹਾ ਔਰ ਜੋਰਾਂ ਤੇ ਕੰਮ ਮਤਲਬ ਕਿ ਇੱਕ ਦੋ ਦਿਨ ਸ਼ੁਰੂ ਹੋ ਜਾਊਗਾ। ਇਹ ਜਿਹੜੀ ਸੜਕ ਹੈ ਚਾਲੀ ਪੰਤਾਲੀ ਕਰੋੜ ਦਾ ਤਕਰੀਬਨ ਇਹ ਤਕਰੀਬਨ ਹੈਗਾ ਵਾ ਕੰਮ, ਇਹ ਕੰਮ ਚੱਲ ਰਿਹਾ ਤੇ ਇਹ ਮੇਰਾ ਖਿਆਲ ਵੀ ਤਿੰਨ ਮਹੀਨੇ ਦੇ ਵਿੱਚ ਵਿੱਚ ਬਣ ਕੇ ਬਿਲਕੁਲ ਵਧੀਆ ਸੜਕ ਤਿਆਰ ਹੋਊਗੀ ਜਿਹੜੀ ਰਾਹੋਂ ਰੋਡ ਵਾਲੀ ਆ। ਇਸ ਤੋਂ ਇਲਾਵਾ ਵੀ ਵਿਧਾਨ ਸਭਾ ਹਲਕਾ ਪੂਰਬੀ ਵਿੱਚ ਕੋਈ ਸੜਕ ਦੀ ਰਹਿਣ ਦਿੱਤੀ ਜਾਊ ਕੱਚੀ, ਕਿਉਂਕਿ ਕੱਚਾ ਲਫ਼ਜ਼ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਪੰਜਾਬ ਦੇ ਵਿੱਚ ਕੱਚਾ ਲਫ਼ਜ਼ ਨਹੀਂ ਰਹਿਣ ਦੇਣਾ, ਮਤਲਬ ਕਿ ਕੋਈ ਕੱਚਾ ਮੁਲਾਜ਼ਮ ਨਹੀਂ ਰਹਿਣ ਦੇਣਾ, ਕੋਈ ਕੱਚੀ ਸੜਕ ਨਹੀਂ ਰਹਿਣ ਦੇਣੀ, ਸਾਰੀਆਂ ਪੱਕੀਆਂ ਹੋਣਗੀਆਂ।
ਜਿਹੜੀ ਕਾਰਪੋਰੇਸ਼ਨ ਦੀਆਂ ਚੋਣਾਂ ਲੇਟ ਹੋਈਆਂ, ਉਹਦਾ ਕੀ ਕਾਰਨ ਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਵਿੱਚ?
ਉਹ ਜਿਹੜੀਆਂ ਚੋਣਾਂ ਨੇ ਉਹ ਚੋਣ ਕਮਿਸ਼ਨ।
ਵਾਲ ਜੀ ਦੇ ਨਾਲ ਆਏ ਹਾਂ, ਜੋ ਕਿ ਇੱਥੇ ਸਾਬਕਾ ਸਰਪੰਚ ਬਿੱਟੂ ਜੀ, ਜਿਨ੍ਹਾਂ ਨੇ ਕਿ ਬੱਚਿਆਂ ਦੇ ਲਈ ਬਹੁਤ ਸਾਰੀਆਂ ਕੋਟੀਆਂ, ਸਵੈਟਰ ਤੇ ਬੂਟ ਵਗੈਰਾ ਦੀ ਸੇਵਾ ਕੀਤੀ ਹੈ।
ਵਾਈਟ ਕਰਨੀ ਇੱਕ ਮਿੰਟ ਬਾਅਦ, ਇੱਕ ਮਿੰਟ ਹੀ ਹੈ।
ਅਸੀਂ ਉਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ ਅਤੇ ਮੈਂ ਇੱਥੇ ਸ- ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਕਿਉਂਕਿ ਉਹ ਪੜ੍ਹਨਗੇ, ਉਹਨਾਂ ਦਾ ਭਵਿੱਖ ਵਧੀਆ ਹੋਏਗਾ, ਤਾਂ ਹੀ ਆਪਣੇ ਦੇਸ਼ ਦਾ ਉਹ ਭਵਿੱਖ ਵਧੀਆ ਬਣਾਉਣਗੇ ਜੀ।
ਚਾਈਨਾ ਡੋਰ ਚੱਲ ਰਹੀ ਆ, ਕਿਵੇਂ ਦੇਖਦੇ ਇਹਨੂੰ? ਬੜੀ ਪ੍ਰੋਬਲਮ ਆ ਬੱਚਿਆਂ ਨੂੰ, ਪਰਿਵਾਰਾਂ ਨੂੰ?
ਚਾਈਨਾ ਡੋਰ ਇੱਕ ਬਹੁਤ ਹੀ ਗਲਤ ਉਹ ਡੋਰ ਹੈ, ਜੇ ਗਲਤ ਸਿਸਟਮ ਦੇ ਵਿੱਚ ਆਉਂਦੀ ਹੈ, ਉਹ ਬੰਦ ਹੋਣੀ ਵੀ ਚਾਹੀਦੀ ਹੈ ਔਰ ਬੰਦ ਹੋ ਵੀ ਰਹੀ ਹੈ। ਸਰਕਾਰ ਆਪਣੇ ਜੋ ਅਦਾਰੇ ਨੇ ਉਹਦੇ ਨਾਲ ਸੰਬੰਧਿਤ, ਉਹ ਜਗ੍ਹਾ ਜਗ੍ਹਾ ਛਾਪੇਮਾਰੀ ਕਰਕੇ ਉਹਨਾਂ ਨੂੰ ਫੜ ਰਹੇ ਨੇ ਔਰ ਉਮੀਦ ਹੈ ਕਿ ਇਸ ਚੀਜ਼ ਦੇ ਉੱਤੇ ਪਾਬੰਦੀ ਲੱਗੇਗੀ ਜੀ ਪੂਰੀ ਪੂਰੀ।
ਸਾਲ ਦੇ ਵਿੱਚ ਜਿਹੜਾ ਬਹੁਤ ਮਾੜਾ ਹਾਲ ਸਰਕਾਰੀ ਸਕੂਲ ਦਾ ਸੀਗਾ ਤੇ ਅੱਜ ਐਮਐਲਏ ਸਾਹਿਬ ਪਹੁੰਚੇ ਨੇ ਇੱਥੇ, ਤੇ ਕਿਵੇਂ ਦੇਖਦੇ ਆ, ਨਵਾਂ ਸਾਲ ਹੈਗਾ?
ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਸਮੂਹ ਇਲਾਕਾ ਨਿਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਸੀਂ ਅਰਦਾਸ ਕਰਦੇ ਹਾਂ, ਪ੍ਰਮਾਤਮਾ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਜ਼ਿੰਦਗੀ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਪ੍ਰਮਾਤਮਾ ਤਰੱਕੀ ਬਖਸ਼ੇ। ਤੇ ਜਿਹੜਾ ਤੁਸੀਂ ਇਹ ਗੱਲ ਕਹੀ ਹੈ ਕਿ ਇੱਥੇ ਬੜੀਆਂ ਦਿੱਕਤਾਂ, ਇਹ ਤਰਤੀਬ ਵਾਈਬ ਰਿਟਰਨ ਟੂ ਟਰਨ ਦਰਜਾ ਬਾਈ ਦਰਜਾ ਸਾਰੀਆਂ ਮੁਸ਼ਕਲਾਂ ਹੌਲੀ ਹੌਲੀ ਹੱਲ ਹੋ ਰਹੀਆਂ। ਜਿਹੜਾ ਸੱਤਰ ਪਝੱਤਰ ਸਾਲ ਤੋਂ ਸਿਸਟਮ ਵਿਗੜਿਆ ਹੋਇਆ, ਉਹਨੂੰ ਹੱਲ ਕਰਨ ਵਾਸਤੇ ਥੋੜ੍ਹਾ ਟਾਈਮ ਜ਼ਰੂਰ ਲੱਗੇਗਾ, ਪਰ ਬਟ ਪ੍ਰੋਬਲਮ ਜ਼ਰੂਰ ਹੋ ਜ਼ਰੂਰ ਹੱਲ ਹੋਣਗੀਆਂ।
ਅੱਛਾ, ਭਾਰਤ ਦੀ ਇੱਕ ਦਿੱਕਤ ਆ ਰਹੀ ਹੈ ਤੇ ਕਹਿੰਦੇ ਭਾਰਤ ਪੈਣੇ ਵਾਲਾ ਕਾਫੀ ਚਾਰ ਦੀਵਾਰੀ ਦੇ ਵਿੱਚ ਕੰਮ ਹਜੇ ਰੁਕਿਆ ਹੋਇਆ।
ਜੀ।
ਕਿਵੇਂ ਸਰਕਾਰ ਕੋਲੋਂ ਮੰਗ ਕਰਦੇ ਹੋ ਪੂਰੀ ਤਰ੍ਹਾਂ?
ਆ ਬਿਲਕੁਲ ਜੀ, ਬਿਲਕੁਲ। ਪਹਿਲਾਂ ਵੀ ਕਾਫੀ ਇੱਥੇ ਭਰਤ ਪਹਿਲਾਂ ਅਸੀਂ ਪਵਾ ਚੁੱਕੇ ਹਾਂ, ਹੌਲੀ ਹੌਲੀ ਕਾਫੀ ਤਕਰੀਬਨ ਪੂਰਾ ਹੋ ਗਿਆ ਹੋਇਆ ਅਤੇ ਜਿਹੜਾ ਹੁਣ ਇੱਥੇ ਰੋਡ ਬਣਨਾ ਸ਼ੁਰੂ ਹੋ ਗਿਆ, ਰਾਹੋਂ ਰੋਡ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੋਂ ਹੀ ਭਰਤ ਲਿਆ ਕੇ ਇੱਥੇ ਪੂਰਤੀ ਕੀਤੀ ਜਾਵੇ। ਅਤੇ ਅਗਰ ਹੋਰ ਵੀ ਭਰਤ ਦੀ ਜ਼ਰੂਰਤ ਪਈ, ਜਿਵੇਂ ਵਧੀਆ ਮਿੱਟੀ ਉੱਤੇ, ਕਿਉਂਕਿ ਫੁੱਲ ਬੂਟੇ ਵੀ ਲਾਉਣੇ, ਕੁਛ ਬਗੀਚੇ ਵੀ ਬਣਨੇ ਆ, ਉਹਦੇ ਵਾਸਤੇ ਵੀ ਵਧੀਆ ਟਿੱਪਰ ਜਿਹੜੇ ਮਿੱਟੀ ਲਿਆ ਕੇ ਸਿੱਟੀ ਜਾਊਗੀ।
ਜੇ ਗੱਲ ਕਰੀਏ ਸਕੂਲ ਦੇ ਵਿੱਚ ਪ੍ਰਿੰਸੀਪਲ ਜੀ ਵੱਲੋਂ ਕਾਫੀ ਬੂਟੇ ਲਗਾਏ ਨੇ, ਕਾਫੀ ਤਰ੍ਹਾਂ ਦੇ ਫੁੱਲ ਨੇ, ਕਾਫੀ ਤਰ੍ਹਾਂ ਦਾ ਪਿਆਰ ਆ, ਵਾਤਾਵਰਨ ਵੀ ਵਧੀਆ ਬਣਦਾ।
ਜੀ, ਬਿਲਕੁਲ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਸਮਾਜ ਨੂੰ ਤੇ ਬੱਚਿਆਂ ਨੂੰ?
ਦੇਖੋ ਜੀ, ਸਤਿਕਾਰਯੋਗ ਸਾਡੇ ਪ੍ਰਭ ਦਿਆਲ ਜੀ ਜਿਹੜੇ ਹੈੱਡਮਾਸਟਰ ਨੇ ਇੱਥੇ, ਤਾਂ ਬਹੁਤ ਹੀ ਨੇਕ ਦਿਲ ਇਨਸਾਨ ਨੇ। ਉਹਨਾਂ ਨੂੰ ਪੇੜਾਂ ਦੇ ਨਾਲ ਬਹੁਤ ਪਿਆਰ ਆ, ਕੁਦਰਤ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਆ। ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਕੁਦਰਤ ਦੇ ਨਾਲ ਹਰ ਕਿਸੇ ਇਨਸਾਨ ਨੂੰ ਪਿਆਰ ਹੋਣਾ ਚਾਹੀਦਾ। ਪੇੜ ਵੱਧ ਤੋਂ ਵੱਧ ਲਗਾਉਣੇ ਚਾਹੀਦੇ। ਅਗਰ ਅਸੀਂ ਪੇੜ ਲਗਾਵਾਂਗੇ ਤਾਂ ਸਾਡਾ ਵਾਤਾਵਰਨ ਸਾਫ਼ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਹੀ ਸਾਨੂੰ ਵਧੀਆ, ਸਾਡੇ ਬੱਚਿਆਂ ਨੂੰ ਆਕਸੀਜਨ ਵਧੀਆ ਮਿਲ ਸਕਦੀ ਹੈ, ਤਾਂ ਹੀ ਖੁਸ਼ਹਾਲ ਜ਼ਿੰਦਗੀ ਜੀ।
ਫੌਜੀ ਸਾਹਿਬ, ਚਾਈਨਾ ਡੋਰ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਚਾਈਨਾ ਡੋਰ ਬਿਲਕੁਲ ਨਹੀਂ ਵਰਤਣੀ ਚਾਹੀਦੀ। ਸਰਕਾਰ ਨੇ ਵੀ ਉੱਤੇ ਬੈਨ ਲਗਾ ਦਿੱਤਾ ਗਿਆ ਵਾ ਅਤੇ ਤਕਰੀਬਨ ਆਪਣੇ ਡੀ ਸੀ ਸਾਹਿਬ ਨੇ ਵੀ ਥੋੜ੍ਹੇ ਦਿਨ ਪਹਿਲਾਂ ਇਹ ਚੀਜ਼ ਦੇ ਉੱਤੇ ਕੀਤਾ ਵੀ ਕੋਈ ਵੀ ਚਾਈਨਾ ਡੋਰ ਜਿਹੜਾ ਲਗਾਏਗਾ ਉਹਨੂੰ ਦਸ ਹਜ਼ਾਰ ਰੁਪਏ ਜੁਰਮਾਨਾ, ਜੇ ਦੋ ਸਾਲ ਦੀ ਉਹਨੂੰ ਜੇਲ੍ਹ ਹੋਏਗੀ। ਇਸ ਕਰਕੇ ਚਾਈਨਾ ਡੋਰ, ਮੇਰੀ ਸਾਰਿਆਂ ਨੂੰ ਬੇਨਤੀ ਆ, ਪਤੰਗ ਜ਼ਰੂਰ ਚੜਾਓ, ਸਭ ਕੁਛ ਕਰੋ, ਪਰ ਚਾਈਨਾ ਡੋਰ ਨਾ ਇਸਤੇਮਾਲ ਕਰੋ, ਕਿਉਂਕਿ ਪੰਛੀ ਨੂੰ ਵੀ ਬੜੀ ਪ੍ਰੋਬਲਮ ਹੈ ਚੀਜ਼, ਫਸ ਕੇ ਉਹਨਾਂ ਦੀਆਂ ਲੱਤਾਂ ਬਾਹਾਂ ਵੱਢ ਹੋ ਜਾਂਦੀਆਂ, ਕਈ ਹਾਦਸੇ ਹੋ ਜਾਂਦੇ ਨੇ, ਸਕੂਟਰ ਮੋਟਰਸਾਈਕਲਾਂ 'ਤੇ ਚਾਈਨਾ ਡੋਰ ਵੱਢ ਦਿੰਦੀ ਆ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਚਾਈਨਾ ਡੋਰ ਇਸਤੇਮਾਲ ਨਾ ਕੀਤੀ ਜਾਵੇ, ਇਹਨੂੰ ਬਾਈ ਬੈਨ ਕੀਤਾ ਜਾਵੇ, ਬਾਈਕਾਟ ਕੀਤਾ ਜਾਵੇ ਸਰ।
ਫੌਜੀ ਸਾਹਿਬ, ਕਿਵੇਂ ਦੇਖਦੇ ਆ, ਕਈ ਵਾਰੀ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਨਹੀਂ ਪਤਾ ਲੱਗਦਾ ਡੋਰ ਕਿੱਥੋਂ ਮਿਲਦੀ ਆ, ਪਰ ਜਿਹੜੇ ਛੋਟੇ ਛੋਟੇ ਬੱਚੇ ਆ ਗੱਟੂ ਲੈ ਆਉਂਦੇ ਆ ਕਿਸੇ ਤਰ੍ਹਾਂ ਵੀ, ਉਹਨਾਂ ਦੇ ਮਾਪੇ ਨੂੰ, ਪਰਿਵਾਰ ਨੂੰ ਕੀ ਮੈਸੇਜ ਤੁਹਾਡੇ ਵੱਲੋਂ?
ਜੀ। ਦੇਖੋ ਜੀ, ਐਕਚੁਅਲੀ ਜੀ ਜੀ ਚਾਈਨਾ ਦੇ ਵਿੱਚੋਂ ਆਉਂਦੇ ਆ, ਸਾਰੇ ਕੰਟੇਨਰਾਂ ਦੇ ਵਿੱਚ ਆਉਂਦਾ ਵਾ ਮਾਲ।
ਸੈਂਟਰ ਸਰਕਾਰ ਨੂੰ ਇਹ ਚੀਜ਼ ਉੱਤੇ ਬਹੁਤ ਧਿਆਨ ਦੇਣਾ ਚਾਹੀਦਾ ਵੀ ਜਿੰਨਾ ਵੀ ਉਹ ਪਾਸ ਕਰਦੇ ਨੇ ਜਿਹੜੇ ਕਸਟਮ, ਜਿਹੜਾ ਬਾਹਰਲੋਂ ਕੰਟਰੀ ਦੇ ਵਿੱਚੋਂ ਸਮਾਨ ਉਹਦਾ ਕਸਟਮ ਡਿਪਾਰਟਮੈਂਟ ਨੂੰ ਚਾਹੀਦਾ ਇਹ ਚੀਜ਼ਾਂ ਦੇ ਉੱਤੇ। ਆਮ ਜਨਤਾ ਨੂੰ ਕੁਝ ਨਹੀਂ ਪਤਾ, ਸਟੇਟ ਗੌਰਮੈਂਟ ਨੂੰ ਕੁਝ ਨਹੀਂ ਪਤਾ, ਪਰ ਜਿਹੜੀ ਸੈਂਟਰ ਦੇ ਵਿੱਚ ਸਰਕਾਰਾਂ ਬੈਠੀਆਂ ਬੀਜੇਪੀ ਦੀਆਂ, ਉਹੀ ਸਭ ਕੁਝ ਕਰਾਉਂਦੀਆਂ ਨੇ। ਤੇ ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਇਹ ਚਾਈਨਾ ਡੋਰ ਦੇ ਉੱਤੇ ਪਿੱਛੋਂ ਹੀ ਇਹਨੂੰ ਬੰਦ ਕੀਤਾ ਜਾਵੇ, ਪਿੱਛੇ ਤੋਂ ਹੀ ਨਾ ਚਾਈਨਾ ਡੋਰ ਆਵੇ ਜੀ।
ਬੱਚੇ ਕਿੱਥੋਂ ਲੈ ਆਉਂਦੇ ਆ? ਮੈਂ ਬੱਚਿਆਂ ਦਾ ਸਵਾਲ।
ਬਿਲਕੁਲ ਜੀ, ਬਿਲਕੁਲ। ਬੱਚੇ ਜਿਹੜੀਆਂ ਹੁਣ ਪਿੱਛੇ ਜਿਹੜੀਆਂ ਜਿਹੜੇ ਇਹ ਤਕਸਰ ਨੇ ਜਿਹੜੇ ਚਾਈਨਾ ਡੋਰ ਦੇ, ਉਹ ਲਿਆ ਕੇ ਬਲੈਕ ਦੇ ਵਿੱਚ ਚਾਈਨਾ ਡੋਰ ਲਿਆ ਕੇ ਵੇਚਦੇ ਨੇ, ਸਰਕਾਰ ਤੋਂ ਚੋਰੀ ਕਰਦੇ ਨੇ, ਪ੍ਰਸ਼ਾਸਨ ਤੋਂ ਚੋਰੀ ਉਹ ਕੰਮ ਕਰਦੇ ਨੇ। ਪਰ ਜੇ ਉਹ ਫੜੇ ਜਾਂਦੇ ਨੇ, ਉਹਨਾਂ ਤੇ ਇਸ ਵਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਮੈਸੇਜ ਕੀ ਹੈ ਫਿਰ ਹੁਣ ਅੱਜ ਦੇ ਦਿਨ ਦਾ ਜਿਹੜਾ ਲੰਗਰ ਵੀ ਲਾਇਆ ਗਿਆ ਇੱਥੇ ਤੇ ਬੱਚਿਆਂ ਨੂੰ ਸਵੈਟਰ ਵੀ ਵੰਡੇ ਗਏ ਗੁਰਜੀਤ ਸਿੰਘ ਜੀ ਵੱਲੋਂ ਤੇ ਉਹਨਾਂ ਦੀ ਸਮੁੱਚੀ ਟੀਮ।
ਮੇਰੀ ਬੇਨਤੀ ਹੈ ਜੀ ਇਹੀ ਸਾਰਿਆਂ ਨੂੰ ਜੀ। ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੇ, ਸਤਿਕਾਰਯੋਗ ਦਲਜੀਤ ਸਿੰਘ ਗਰੇਵਾਲ ਭੋਲਾ ਭਾਜੀ ਸਾਡੇ ਐਮ ਐਲ ਏ ਸਾਹਿਬ ਨੇ ਤੇ ਸਾਡੀ ਪੂਰੀ ਟੀਮ ਨੇ ਤੇ ਸਤਿਕਾਰਯੋਗ ਜਿਹੜੇ ਬਿੱਟੂ ਸਾਬਕਾ ਸਰਪੰਚ ਸੀਗੇ ਜੀ ਆਪਣੇ ਮਾਡਲ ਕਲੋਨੀ ਦੇ ਵਿੱਚੋਂ, ਸੌਰੀ ਏਕਤਾ ਕਲੋਨੀ ਦੇ ਵਿੱਚੋਂ, ਉਹਨਾਂ ਨੇ ਆ ਕੇ ਸਵੈਟਰ ਵੰਡੇ ਆ।
ਏਕਤਾ ਕਲੋਨੀ।
ਬਹੁਤ ਹੀ ਵਧੀਆ ਗੱਲ ਆ ਜੀ। ਇਹੋ ਜਿਹਾ ਉਪਰਾਲਾ ਸਮਾਜ ਸੇਵੀਆਂ ਨੂੰ ਕਰਨਾ ਚਾਹੀਦਾ ਕਿਉਂਕਿ ਠੰਡ ਦਾ ਮੌਸਮ ਚੱਲ ਰਿਹਾ ਤੇ ਜਿਹੜੇ ਹੋਰ ਵੀ ਬੰਦਿਆਂ ਨੂੰ ਇਹ ਚੀਜ਼ਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਜੀ।
ਨਵੇਂ ਸਾਲ ਤੇ ਕੀ ਕਹਿਣਾ ਚਾਹੁੰਦੇ ਹੋ?
ਨਵੇਂ ਸਾਲ ਨੂੰ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਲਾਸਟ ਵਿੱਚ ਫੇਰ ਇਹੀ ਬੇਨਤੀ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਡੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੋ। ਨਵੇਂ ਸਾਲ ਤੁਹਾਡਾ ਖੁਸ਼ੀਆਂ ਭੇੜਾ ਖਿਲ ਦਿਨ ਲੈ ਕੇ ਆਵੇ। ਸਤਿ ਸ਼੍ਰੀ ਅਕਾਲ ਜੀ।